ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਕੱਦ ਕਾਠ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਵੀਰ ਦੱਸਦਾ, ਤੋਕੜ ਗੱਬਣਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਹਾਂਜੀ ਵੀਰ ਜੀ, ਨਾਂ ਦੱਸੋ ਆਪਣਾ।
ਨਾਮ ਆਪਣਾ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਫੋਨ ਨੰਬਰ 9816965751।
ਠੀਕ ਹੈ, ਚੰਗੀਆਂ ਝੋਟੀਆਂ ਵੀਰੇ ਕੋਲੇ?
ਹਾਂਜੀ, ਚੰਗੀਆਂ ਝੋਟੀਆਂ ਵੀਰ ਜੀ।
ਠੀਕ ਹੈ ਜੀ, ਕਰੀਏ ਸ਼ੁਰੂ ਇਹਨਾਂ ਤੋਂ।
ਹਾਂਜੀ, ਇੱਥੋਂ ਹੀ ਕਰਦੀ ਏ।
ਆ ਪਹਿਲੇ ਨੰਬਰ ਵਾਲੀ ਬਾਰੇ ਦੱਸਿਓ।
ਇਹ ਵੀਰ ਜੀ 1.5 ਤੋਂ 2 ਮਹੀਨੇ ਖੜੂਗੀ, ਪਰ ਹਾਂ ਘਰ ਵਾਲੇ ਤੇ 1.5 ਮਹੀਨਾ ਖੜੂ, ਪਰ ਆਪਾਂ ਦੋ ਕਰਕੇ ਦਵਾਂਗੇ।
1.5 ਤੋਂ 2 ਮਹੀਨੇ।
ਲਾਏ ਪਈ ਵੇਖ ਲਓ ਲੱਥਣ ਦੀ ਲਾਏ।
ਠੀਕ ਹੈ ਜੀ,
ਹਾਂ, ਝੋਟੀ ਦਾ ਇਹਦਾ 15-16 ਕਿਲੋ ਦਾ ਹੈਗਾ ਜੀ ਮਤਲਬ।
ਰਿਕਾਰਡ 1.5 ਮਹੀਨਾ ਕੱਚੀ ਆ।
ਹਾਂ ਹਾਂਜੀ, 1.5 ਮਹੀਨਾ ਕੱਚੀ ਆ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ,
ਤੇ ਠੀਕ ਹੈ, 1.5 ਮਹੀਨਾ ਵੀਰ ਜੀ ਖੜਦੀ ਹਨਾ?
1.5 ਮਹੀਨਾ ਖੜਦੀ ਆ।
ਠੀਕ ਹੈ ਜੀ, ਤਾਂ ਖੋਲੋ ਵੀਰ ਜੀ, ਤੋਰੋ।
ਹਾਂਜੀ, ਆਲੂ ਵੀਰ ਜੀ, ਵੇਖੋ ਵੀਰ ਜੀ ਝੋਟੀ ਵੱਡੀ ਜੇ,
ਵੇਖੋ ਵੀਰੇ, ਵੱਡੀ ਝੋਟੀ ਆ ਗਈ ਆ, 1.5 ਮਹੀਨਾ ਕੱਚੀ ਦੱਸਦਾ ਵੀਰ। ਚੰਗੀ ਝੋਟੀ ਆ, ਚੰਗੇ ਰਿਕਾਰਡ ਵਾਲੀ ਆ, ਬਲ ਜੋੜ ਪੂਰਾ ਵੀਰਿਓ, 1.5 ਮਹੀਨਾ ਕੱਚੀ ਆ।
ਪਲੀ ਜੁੜੀ ਵੇਖੋ ਕਿੰਨੀ ਜੀ।
ਬਾਕੀ ਵੀਰੇ ਇਹ ਝੋਟੀ ਕੋਈ ਹੋਣੀ ਆ ਕਿ ਹਨਾ ਮਜਬੂਰੀ?
ਇਹ ਵੀਰ ਜੀ ਸਿਰਫ ਨਾ ਸਾਂਭਣ ਵਾਲੇ ਘਰ ਚ ਲਈ ਝੋਟੀ ਆਪਾਂ, ਤੇ ਇਹਨੂੰ ਤੇ ਬੁਝ ਪਿਆ ਛੋਟਾ ਜਿਹਾ।
ਹਾਂਜੀ, ਅੱਛਾ ਜੀ,
ਇਹ ਵੀਰ ਨੇ ਲੋੜ ਖਾਤਰ ਵੇਚੀ, ਮਜਬੂਰੀ ਸੀ ਤਾਂ ਨੇ ਵੇਚੀ, ਤਾਂ ਝੋਟੀ ਵੇਚਦਾ ਨਹੀਂ ਵੀਰ ਜੀ ਉਹ।
ਬਿਲਕੁਲ ਬਿਲਕੁਲ
ਹਾਂ, ਇਹ ਝੋਟੀ ਲੋੜ ਖਾਤਰ ਇਹਨੂੰ ਵੇਚੀ ਵੀਰ ਜੀ।
ਬਿਲਕੁਲ ਵੀਰੇ, ਆ ਉਹੀ ਤਾਂ ਵੇਖਦਾ ਪਿਆ ਵੀ ਐਡੀ ਝੋਟੀ ਆ ਵੀਰੇ, ਕੋਈ ਮਜਬੂਰੀ ਕਰਕੇ ਵੇਚਤੀ, ਨਹੀਂ ਤਾਂ
ਝੋਟੀ ਭਾਜੀ ਵੇਖੋ, ਹਾਂ ਵੀਰ ਜੀ ਝੋਟੀ ਭਾਈ ਵੱਡੀ ਭਾਈ
ਬਲ ਜੋੜ ਬਹੁਤ ਜ਼ਿਆਦਾ ਵੱਡੀ ਝੋਟੀ ਆ। ਕੋਈ ਵੀਰ ਚਲੋ ਵੇਚਦਾ ਕਹਿੰਦਾ ਮੈਂ ਸਾਂਭ ਲੈਣਾ ਹੋਰ ਹਨਾ, 1.5 ਮਹੀਨਾ।
ਸਾਂਭ ਲੈਂਦਾ, ਲੋੜ ਦਾ ਮੁੱਲ ਭਾਜੀ ਕੋਈ ਨਹੀਂ ਹੈਗਾ, ਸਿਰਫ ਉਹਨੂੰ ਲੋੜ ਹੀ ਵੀਰ ਨੇ ਤਾਂ ਵੇਚੀ ਭਾਜੀ।
ਬਿਲਕੁਲ ਵੀਰੇ, ਲੋੜ ਕਰਕੇ। ਬਾਕੀ ਵੱਡੀ ਝੋਟੀ ਆ ਵੀਰੇ, ਉਹ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ। ਬਣੂ ਬਣੂ ਬਹੁਤ ਜ਼ਿਆਦੀ, ਚਗਾਠਾ ਚਗੂਠਾ ਬਹੁਤ ਆ ਝੋਟੀ ਦਾ।
ਵੇਖ ਲਓ ਭਾਜੀ ਕਿੱਡੀ ਵੱਡੀ ਆ, ਚੌੜੀ ਚਾੜੀ ਕਿੱਡੀ ਵੇਖ ਲਓ।
ਬਿਲਕੁਲ ਪਤਲਾ ਚਾਮਾ ਵੀਰੇ, ਖੁੱਡੇ ਖੱਡੇ ਵੀ ਦੇਖ ਲਓ, ਐ ਟੌਪ ਕਲਾਸ ਆ।
ਇਹਦਾ ਭਾਜੀ ਪਹਿਲੇ ਦੂਜਾ ਸੂਆ ਸੂਣਾ ਵਾ, ਪਹਿਲੇ ਸੂਏ ਨੇ 14 13 14 ਕਿਲੋ ਦੁੱਧ ਚੋਇਆ ਲੀਟਰ ਵਾਲਾ।
ਬਿਲਕੁਲ ਜੀ, ਇੱਕ ਸਿੰਗ ਢਾਲਾ ਆ ਗਿਆ ਹਨਾ ਵੀਰੇ।
ਹਾਂਜੀ ਹਾਂਜੀ,
ਬਾਕੀ ਵੀਰੇ ਉਹ ਸਿੰਗ ਤੇ ਨਾ ਜਾਇਓ, ਝੋਟੀ ਦੇਖਿਓ, ਦੁੱਧ ਨੂੰ ਡੱਕੇ ਲਾਉਣ ਵਾਲੀ ਆ। ਪਤਲਾ ਚਾਮਾ ਝੋਟੀ ਦਾ, ਥਣ ਦੀ ਕੁਆਲਿਟੀ ਸ਼ਾਨਦਾਰ ਆ ਗਈ ਆ। ਬਾਕੀ ਲਾਗੇ ਤੋਂ ਵੀ ਚੈੱਕ ਕਰ ਲਿਓ, ਚੰਗੀ ਝੋਟੀ ਬਣੂਗੀ।
ਪੂਰੀ ਭਲੀ ਜੇ ਵੇਖ ਲਓ ਕੋਈ ਭਾਜੀ, ਹੱਡੀ ਪਸਲੀ ਦੀ ਕੋਈ ਵੇਖ ਲਓ।
ਬਿਲਕੁਲ ਵੀਰੇ, ਮੁੱਲ ਦੀ ਗੱਲ ਕਰੀਏ ਕਿੰਨੇ ਦੀ ਜਾਂਦੇ ਨਹੀਂ ਹੁਣ ਝੋਟੀ?
ਹਾਂ, ਮੁੱਲ ਭਾਜੀ ਜਿੱਦਣ ਤਿਆਰ ਹੋਏ ਝੋਟੀ ਤੇ ਭਾਵੇਂ 1 ਲੱਖ 20 ਦੀ 30 ਦੀ ਵੇਚ ਦਈਏ, ਜਿੱਦਣ ਤਿਆਰ ਹੋ ਗਈ।
ਹਾਂਜੀ ਬਿਲਕੁਲ, 80,000 ਦੀ।
ਹੁਣ ਆਪਾਂ ਦੇ ਦਈਏ 80,000 ਦੀ। ਹਾਂ,
ਉਹ ਚੋਂ ਕਰ ਦਿਓ ਮਾਨਤਨ,
75 ਦੀ ਦੇ ਦਈਏ ਹੁਣ।
ਜਾਣ ਦਿਓ, 1.5 ਮਹੀਨਾ।
ਦੱਸੋ ਹੁਣ ਭਾਈ, ਸਿਰਫ 1.5 ਮਹੀਨਾ ਹੋਣ ਤੇ ਨਾ ਹਿਸਾਬ ਨਾਲ ਕਮੇਟੀ ਦਾ ਐਂਡ ਵਾਲਾ ਹਿਸਾਬ ਚੁੱਕਣ ਵਾਲੀ ਆ।
ਚਲੋ ਕੋਈ ਵੀਰ ਲੈ ਜਾਓ, ਵੰਡ ਵੁੰਡ ਪਾ ਲਓ ਵੀਰ ਹਨਾ, ਜਾਣ ਦਿਓ,
ਵੰਡ ਭਾਜੀ ਰਾਜੀ ਬੜੀ, ਇਹਨੂੰ ਵੰਡ ਪਾਉਣ ਦੀ ਲੋੜ ਹੀ ਨਹੀਂ, ਜਿੱਡੀ ਪਲੀ ਆ।
ਕਰ ਦਿਓ ਮਾਨਤਨ।
72 ਦੀ ਦੇ ਦਈਏ,
ਇੱਕ ਹੀ ਗੱਲ ਕਰਦੀ ਹੈ ਵੀਰੇ, ਪੂਰੇ 70 ਦੀ ਜਾਣ ਦੇ।
ਕਰ ਦੋ ਭਾਜੀ, ਜਾਣ ਦੋ। ਪਰ ਭਾਜੀ ਮਹਾਰਾਜ ਦੀ ਕਿਰਪਾ ਨਾਲ ਝੋਟੀ ਜਿੱਡੀ ਝੋਟੀ ਨਾ ਰੇਖੀ 60,000 ਦੀ ਉਦਾਂ ਵੀ ਹੈਗੀ ਜਿੱਡੀ ਪਲੀ ਵੇਲੋ, ਤੇ ਜਿੱਡੀ ਵੱਡੀ ਆ ਜਿਹੜਾ ਲੈ ਗਿਆ ਨਾ ਡਬਲ ਹੀ ਵੀਰ ਕਰ ਲੂ 1.5 ਮਹੀਨੇ ਚ।
ਕਿਆ ਬਾਤ ਹੈ ਜੀ। ਹਾਂਜੀ ਬਿਲਕੁਲ ਵੀਰੇ, ਬਿਲਕੁਲ ਡਬਲ ਡਬਲ ਵੀਰੇ।
1 ਲੱਖ 20 ਦੀ 30 ਦੀ ਜਿਹਨੂੰ ਮਰਜ਼ੀ ਝੋਟੀ ਬਣਾ ਦੇ।
ਬਿਲਕੁਲ ਜੀ। ਵੇਖੋ ਵੀਰੇ, ਉਹ ਵੱਡੀ ਝੋਟੀ ਆ, ਰੇਟ ਵੀਰ ਦਾ ਜਾਇਆ 70,000 ਦੀ, 1.5 ਮਹੀਨਾ ਖੜਦੀ ਆ।
ਹਾਂ,
ਬਾਕੀ ਵੀਰੇ ਤਿਆਰ ਹੋਈ ਚੰਗੀ ਰਕਮ ਦੀ ਵਿਕਣ ਵਾਲੀ ਝੋਟੀ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ। ਇੱਕ ਵਾਰੀ ਤੋਰਾ ਵਿਖਾ ਵੀਰੇ ਦਾ।
ਫੇਰ ਤੋਰੀਏ
ਵੇਖੋ ਵੀਰੇ, ਚੈੱਕ ਕਰ ਲਿਓ, ਚੰਗੀ ਝੋਟੀ ਆ। ਵੀਰ ਕਹਿੰਦਾ ਕਿ ਵੀਰ ਨੇ ਦੇ ਦਿੱਤੀ ਆ ਮਜਬੂਰੀ ਕਰਕੇ, ਨਹੀਂ ਤੇ ਐਡੀ ਝੋਟੀ ਕਿਤੇ ਨਹੀਂ ਵੀਰੇ ਮਿਲਦੀ।
ਬਾਕੀ ਠੰਡੀ ਧੀਰੀ ਆ। ਵੇਖੋ ਇੱਧਰ ਦੇਖੋ, ਆਹ ਚੀਜ਼ਾਂ ਨਹੀਂ ਮਿਲਦੀਆਂ। ਵੇਖੋ ਇੱਧਰ ਦੇਖੋ, ਆ ਵੇਖੋ, ਆ ਵੇਖੋ, ਆ ਵੇਖੋ।
ਕਿਆ ਬਾਤ ਹੈ ਜੀ, ਵੀਰੇ ਨਸਲ ਆ, ਉਹ ਤਾਂ ਵੇਖਣ 'ਚ ਹੀ ਲੱਗਦਾ ਜਾਣ ਦੋ।
ਨਹੀਂ ਤਾਂ ਕਈ ਵਾਰ ਰੱਸਾ ਸੁੱਟ ਗਏ ਨਹੀਂ ਕੋਈ ਰੱਸਾ ਬੰਨ ਕੇ ਮੂੰਹ ਫੜਨਾ ਵੇਖੋ।
ਸੀਸ ਲੱਗਾ ਜੀ।
ਹਾਂ, ਆ ਵੇਖੋ।
ਬਿਲਕੁਲ ਵੀਰੇ। ਵੇਖੋ ਵੀਰੇ, ਚੰਗੀ ਝੋਟੀ ਆ, ਕਰੀ ਤੋਰਾ ਚੈੱਕ ਕਰ ਲਿਓ। ਬਾਕੀ ਵੀਰ ਨੂੰ ਫੋਨ ਲਾ ਲਿਓ ਵੀਰੇ, ਕਰਦੀ 70 ਚੋਂ ਮਾਨਤਾਨ ਕੋਈ ਨਾ, ਹਨਾ?
ਕੋਈ ਨਹੀਂ ਜੀ ਕਰਦਾ ਮਾਂ।
ਕਿਰਾਇਆ ਭਾੜਾ ਪੈ ਜਾਂਦਾ ਵੀਰਾਂ ਨੂੰ।
ਹਾਂਜੀ, ਪਰ ਵੀਰ ਜੀ ਝੋਟੀ ਜਿਹੜਾ ਖੜੂਗਾ ਵੀਰ, ਅਸੀਂ ਤੇ ਜਿਹੜੇ ਵੱਟਣੇ ਵੱਟਣੇ, ਪਰ ਵੀਰ ਡਬਲ ਹੀ ਕਰ ਦੂਗਾ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਹਾਂ,
ਵੱਡੀ ਝੋਟੀ ਆ, ਚਗਾਠੇ ਚਗੂਠੇ ਵਾਲੀ ਆ। ਬਾਕੀ ਵੀਰਿਓ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਛੱਡ ਕੇ ਨਹੀਂ ਜਾਂਦੇ ਝੋਟੀ ਨੂੰ। ਚੰਗੀ ਝੋਟੀ ਆ, ਪਸੰਦ ਤੁਹਾਨੂੰ ਜ਼ਰੂਰ ਆਊਗੀ, ਕੱਦ ਕਾਠ ਵਾਲੀ ਆ, ਪਲੀ ਜੁੜੀ ਆ। ਬਾਕੀ ਰੇਟ ਵੀਰ ਦਾ 70,000 ਆ ਵੀਰੇ, ਕਰਦੀ ਮਾਨਤਾਨ ਚੰਗਾ।
ਮਾਂ ਦਾ ਮੌਕੇ ਕਰਾਂਗੇ ਭਾਜੀ।
ਹਾਂ, ਫੋਨ ਕਰਨ ਸਹੀ ਵੀਰੇ, ਹਨਾ?
ਹਾਂ, ਇਹਨੂੰ ਭਾਜੀ 2 ਤੋਂ 2.5 ਮਹੀਨੇ ਬਣੀ ਹੋ ਗਏ ਜੀ।
ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ। 2 ਤੋਂ 2.5 ਮਹੀਨੇ ਬਣੀ ਆ।
ਹਾਂ, ਇਹ ਮੇਰੇ ਕੋਲ ਅੱਜ ਹੀ ਆਈ ਏ।
ਅੱਜ ਆਈ ਆ, ਠੀਕ ਹੈ ਜੀ।
ਹਾਂ, ਅੱਜ
ਤਾਂ ਚੈੱਕ ਪਾਸ ਨਹੀਂ ਹੈ ਜੀ?
ਇਹ ਚੈੱਕ ਆਪਾਂ ਕਰਾਉਣੀ ਸੀ, ਡਾਕਟਰ ਨਹੀਂ ਆਪਣੇ ਕੋਲ ਆਇਆ ਇਹ। ਮੈਂ ਦੋ ਤਿੰਨ ਫੋਨ ਲਾਏ, ਆਇਆ ਨਹੀਂ ਆ, ਪਰ ਆਪਾਂ ਗਰੰਟੀ ਨਹੀਂ ਦਿੰਦੇ ਇਹਦੀ।
ਅੱਛਾ ਜੀ। ਤੁਸੀਂ ਰੇਟ ਵੀਰੇ ਉਹ ਤੋਕੜ ਦਾ ਹੀ ਕਰਿਓ, ਹਨਾ?
ਹਾਂ, ਉਹ ਹਾਂਜੀ, ਟੋਕਰ ਦਾ ਜੀ।
ਦੁੱਧ ਕਿੰਨਾ?
ਦੁੱਧ ਤੇਰੇ ਕੋਲ 7 ਕਿਲੋ ਤੋਂ ਆਪਾਂ 6 ਕਿਲੋ ਗਰੰਟੀ ਦਵਾਂਗੇ।
ਛਿਆਂ ਦੀ ਗਰੰਟੀ ਆ।
ਅਜੇ ਡੰਗਰ ਚੋ ਕੇ ਨਾ ਵੇਖੋ, ਮੈਂ ਡੰਗਰ ਤੁਸੀਂ ਚਲੋ ਆ ਕੇ ਲੇਟ ਹੋ ਗਏ, ਤੁਸੀਂ ਟਾਈਮ ਦਿੱਤਾ ਸੀ, ਪਹਿਲੋਂ ਆਵਾਂਗੇ। ਅਸੀਂ ਚੋ ਚੋ ਕੇ ਡੰਗਰ ਮੈਂ ਗਿਆ ਹੀ ਆ ਜਾਵੇ।
ਬਿਲਕੁਲ ਬਿਲਕੁਲ, ਲੇਟ ਹੋ ਗਏ ਵੀਰੇ ਥੋੜਾ। ਠੀਕ ਹੈ ਵੀਰੇ, ਠੀਕ ਹੈ।
ਹਾਂ,
ਖੋਲੋ ਵੀਰ ਜੀ।
ਚਵਾਈ ਦੀ ਹੋ ਚੁੱਕੀ ਹੁਣ।
6 ਕਿਲੋ ਦੁੱਧ ਵੀਰੇ ਪੱਕਾ।
ਪੱਕਾ ਲੀਟਰ ਵਾਲਾ ਭਾਜੀ, ਲੀਟਰ ਵਾਲਾ।
ਬਾਕੀ ਵੇਖੋ ਵੀਰੇ, ਚੈੱਕ ਕਰ ਲਓ ਇਹ ਵੀ ਝੋਟੀ ਲੰਮੀ ਬੇਲ ਦੀ ਆ, ਕੱਦ ਕਾਠ ਵਾਲੀ ਆ ਵੀਰਿਓ, ਸਿੰਗਲ ਹੱਡੀ ਦੀ ਆ, ਕੱਦ ਕਾਠ ਫੁੱਲ ਆ ਝੋਟੀ ਦਾ, 6 ਕਿਲੋ ਦੁੱਧ ਆ।
ਕੱਦ ਕਰ ਵੇਲੋ ਕਿੱਡਾ ਏ।
ਬਾਕੀ ਵੀਰ ਨੇ ਦੱਸਿਆ ਕਿ ਗਾਂ ਬਣੀ ਆ, ਤੁਸੀਂ ਵੀਰੇ ਖਾਲੀ ਮੰਨ ਕੇ ਚੱਲਿਓ, ਹਨਾ ਵੀਰੇ?
ਹਾਂ, ਬਸ ਵੀਰ ਜੀ ਠੀਕ ਆ।
ਹਨਾ, ਜੋ ਅਗਲੇ ਦੀ ਕਿਸਮਤ ਆ, ਚਲੋ ਨਿਕਲ ਆਵੇ ਤਾਂ।
ਹਾਂ, ਅਗਲੇ ਦੀ ਕਿਸਮਤ
ਬਾਕੀ ਵੀਰੇ ਵੱਡੀ ਝੋਟੀ ਆ, ਸ਼ਕੀਨ ਆ, ਪਤਲਾ ਚਾਮਾ। ਬਾਕੀ ਰੇਟ ਵੀਰ ਕੋ ਪੁੱਛ ਲੈਨੇ ਇਹਦਾ ਵੀ।
ਲਾਮਾ ਵੀਰ ਜੀ ਆਪਾਂ ਲੈਣਾ ਕਿਸੇ ਨੂੰ ਵੀਰ ਮੇਰੇ ਘਰ ਚਵਾਈ ਗਲਤ ਹੋਵੇ, ਆਪਣੇ ਘਰ ਬੰਨ ਜੇ ਵਾਪਸ।
ਬਿਲਕੁਲ ਵੀਰੇ, ਬਿਲਕੁਲ।
ਚਵਾਈ ਗਲਤ ਹੋਵੇ, ਟੀਕਾ ਕਿਸੇ ਘਰ ਜਾ ਕੇ ਲਵਾ ਦੀ ਵੀਰ ਜੀ।
ਆ ਟੀਕਾ ਲਵਾ ਸਕਦੀ ਹਨਾ, ਉੱਪਰੇ ਥਾਂ ਤੇ ਕਰ ਹੀ ਸਕਦਾ ਪਸ਼ੂ।
ਹਾਂ, ਹਾਂਜੀ ਹਾਂਜੀ, ਆਪੇ ਥਾਂ ਨਕਲ ਕਰ ਦਿੰਦਾ ਤੁਹਾਨੂੰ ਪਤਾ।
ਠੀਕ ਹੈ ਜੀ। ਆਪਣੇ ਘਰੇ ਹੁਣ ਕਿਵੇਂ ਆ ਗਈ ਆ?
ਹਾਂਜੀ, ਉਹ ਆਪਣੇ ਘਰ ਪਹਾੜੇ ਦੀ ਮਿਲਦੀ ਜੇ।
ਆਪਣਾ ਪਹਾੜੇ 'ਚ ਮਿਲੀ ਆ ਗਏ।
ਹਾਂ, ਪਹਾੜੇ ਦੇ।
ਠੀਕ ਹੈ ਜੀ। ਬਾਕੀ ਵੀਰੇ ਝੋਟੀ ਨਸਲ ਦੀ ਆ, ਕਿਸੇ ਵੀਰ ਨੇ ਥੋੜੀ ਸਾਂਭੀ ਨਹੀਂ ਹਨਾ, ਥੋੜਾ ਰੁੱਖਾਪਨ ਵਿਖਾ ਗਈ।
ਹਾਂਜੀ ਹਾਂਜੀ, ਕੰਮ ਹੀ ਨਹੀਂ ਆ, ਰੁੱਖਾ ਪਾਉਂਦੇ ਆ।
ਤੇ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਹੈ?
ਮੁੱਲ ਜਤਿੰਦਰ ਭਾਈ ਆਪਾਂ ਹਾਂ ਨਾ ਦੇਣੀ ਹੈ 55,000 ਦੀ।
55 ਦੀ।
ਹਾਂ,
ਹੋਰ ਕਰ ਦਿਓ ਮਾਨਤਾਨ,
53 ਹੀ ਦੇ ਦਈਏ।
ਹੋਰ ਕਰ ਦਿਓ।
ਪੂਰੇ 50 ਦੀ ਭਾਜੀ ਹਾਂ ਨਹੀਂ ਦੇਵਾਂਗੇ।
ਪੂਰੇ 50 ਦੀ।
ਪਰ ਜਿਹੜਾ ਝੋਟੀ ਲੈ ਗਿਆ ਨਾ, ਆਪਾਂ ਇਹ ਵੀ ਹੈ ਜੇ ਡਾਕਟਰ ਆ ਗਿਆ, ਆਪਾਂ ਜਿਹੜਾ ਵੀ ਸੌਦਾ ਕਰੂ ਆਪਾਂ ਦੱਸ ਦਾਂਗੇ ਚੈੱਕ ਪਾਸ ਕਰਾਤੀ ਆ।
ਹਾਂਜੀ,
ਜੇ ਨਿਕਲ ਆਈ ਤਾਂ ਵੀ ਦੱਸ ਦਾਂਗੇ, ਨਾਲ ਤਾਂ ਵੀ ਦੱਸ ਦਾਂਗੇ, ਭੁਲੇਖੇ ਨਹੀਂ ਰੱਖਣਾ।
ਬਿਲਕੁਲ ਬਿਲਕੁਲ ਜੀ। ਤਾਂ ਵੀ ਦੱਸ ਦਿਓ ਵੀਰੇ, ਹਨਾ, ਜੋ ਬਿਲਕੁਲ।
ਇਹ ਨੀ ਆਪਾਂ ਕਿਸੇ ਨੂੰ ਭੁਲੇਖੇ 'ਚ ਮਾਰਾਂਗੇ, ਤਾਂ ਵੀ ਦੱਸ ਦਾਂਗੇ।
ਨਾਲੇ ਰੇਟ ਵੀਰ ਜੀ ਹੁਣ ਤੇ ਐਵੇਂ ਤੋਕੜ ਦਾ, ਹਨਾ, ਰੇਟ ਤੋਕੜ ਦਾ।
ਤੋਕੜ ਦਾ ਰੇਟ ਹੈ।
ਬਾਕੀ ਵੀਰੇ ਫੋਨ ਲਾ ਲਿਓ, ਮਾਨਤਾਨ ਹੋ ਜੂ 50 ਦੇ ਵਿੱਚੋਂ ਵੀ, ਹਨਾ ਵੀਰ ਜੀ?
ਹਾਂਜੀ ਹਾਂਜੀ, ਮਾਨ ਕਰ।
ਹਾਂਜੀ, ਤੀਜੇ ਨੰਬਰ ਤੇ ਆ ਗਈ, ਦੱਸਿਓ।
ਇਹ ਭਾਈ 7.5 ਮਹੀਨੇ ਦੀ ਗੱਭਣ ਜੇ, ਅੱਠਵਾਂ ਇਹਨੂੰ ਮਰ ਜਾਣ ਡਿਆ, ਅੱਠਵਾਂ ਮੁੱਕਣ ਹੀ ਵਾਲਾ।
ਹਾਂਜੀ,
ਇਹ ਕੋਲ 3 ਕਿਲੋ ਦੁੱਧ ਹੋਊਗਾ ਜੀ।
3 ਕਿਲੋ ਦੁੱਧ 7.5 ਮਹੀਨਿਆਂ ਦੀ।
ਅਗਲੇ ਥਾਂ ਦੀ ਜਮਾਨ, ਅਗਲੇ ਥਾਂ ਦੀ ਤਿਲ ਜੇ ਉਹਦਾ ਧਾਰਾਂ ਆਉਂਦੀਆਂ ਦੋ ਚਾਰ। ਆਹ ਵਾਲਾ ਥਾਂ ਜਿਹੜਾ ਆਹ ਵਾਲਾ, ਆਹ ਵਾਲਾ, ਇਹ ਚ ਧਾਰਾਂ ਆਉਂਦੀਆਂ ਤਾਂ।
ਅੱਛਾ, ਆਹ ਥਣ ਤਿਲ ਆ, ਠੀਕ ਆ, ਦੋ ਚਾਰ ਹੁੰਦੀਆਂ।
ਹਾਂਜੀ,
ਵੇਖੋ ਵੀਰੋ, ਤੋਕੜ ਗੱਭਣ ਆ, 7.5 ਮਹੀਨਿਆਂ ਦੀ ਆ, 3 ਕਿਲੋ ਦੁੱਧ। ਬਾਕੀ ਵੀਰੇ ਹੁਣ ਤੇ ਚੱਲ ਇਹ ਆ ਕਿ 7.5 8 ਦੇ ਵੀਰ ਕੋਈ ਸੇਵਾ ਕਰ ਲੇ ਵੀਰ, ਹਨਾ?
ਛੱਡਣ ਵਾਲੀ ਹੁਣ ਹਿਸਾਬ ਨਾਲ ਭਾਈ ਆਪਾਂ।
ਬਿਲਕੁਲ ਬਿਲਕੁਲ, ਕੋਈ ਵੀਰ ਸੇਵਾ ਕਰ ਲੇ, ਦੁੱਧ ਚਲੋ ਚਵਾਈ ਜਾਊਗੀ।
ਹਾਂਜੀ,
ਬਾਈ ਵੀਰੇ ਘਰੇ ਚੋਣ ਲਈ ਵਧੀਆ ਹਨਾ, ਘਰ ਦੇ ਗੁਜ਼ਾਰੇ ਜੋਗੀ ਬਹੁਤ ਵਧੀਆ ਵਾ।
ਹਾਂਜੀ ਹਾਂ
ਥੋੜਾ ਰੁੱਖੀ ਹੈ, ਚਲੋ ਰਾਜੀ ਰੂਜੀ ਹੋ ਜਾਊਗਾ ਵੀਰ, ਸੇਵਾ ਕਰ ਲੂ ਤੇ।
ਹਾਂਜੀ।
ਇਹਦਾ ਰੇਟ ਵੀਰ ਜੀ?
ਇਹਦਾ ਰੇਟ ਤੇ ਭਾਈ ਸੂਆ ਚੋਗੇ ਵੀ ਓਨੇ ਦੀ ਆ ਤੇ ਜਿੰਨੇ ਦੀ ਆਪਾਂ ਹੁਣ ਵੀ ਦੇ ਦੇਣੀ ਹਿਸਾਬ ਨਾਲ।
ਹਾਂਜੀ,
ਸੱਜਰ ਗਾਂ ਸੂਣਾ ਮੱਝ ਹੋਣੀ 2-3 ਕਿਲੋ ਆ।
ਕਿੰਨੇ ਦੀ ਵੀਰੇ ਜਾਣ ਦੇਣੀ?
ਹੁਣ ਆਪਾਂ ਹਾਂ ਨਾ ਹੀ ਦੇ ਦਈਏ ਇਹਨੂੰ, ਹਾਂ ਨਾ ਜਿਹੜੀ ਦੇਣੀ ਨਾ ਆਪਾਂ 45,000 ਦੇਣੀ ਭਾਈ, 45,000 ਦੀ।
ਹਾਂਜੀ, ਕਿੰਨੇ ਦੀ? 45 ਦੀ।
ਹਾਂ
ਠੀਕ ਆ, ਹੋਰ ਕਰ ਦਿਓ ਮਾਨਤਾਨ, ਜਾਣ ਦਿਓ
ਹਾਂ ਨਾ ਭਾਈ 43,000 ਦੀ ਦੇਵਾਂਗੇ, ਜਾਣ ਦੋ ਭਾਈ।
ਪੂਰੇ 40 ਦੀ ਜਾਣ ਦਿਓ ਵੀਰੇ। ਵੇਖੋ ਵੀਰੇ 40,000 ਦੀ ਆ, ਇੱਕ ਥਾਂ ਤੋਂ ਵੀਰ ਨੇ ਦੱਸ ਦਿੱਤਾ।
ਧਾਰਾਂ ਆਉਂਦੀਆਂ ਪਰ ਥੋੜੀਆਂ ਆਉਂਦੀਆਂ ਜੋ।
ਧਾਰਾਂ ਹੁੰਦੀਆਂ ਘੱਟ ਹੁੰਦੀਆਂ ਹਨਾ।
ਹਾਂ
ਬਾਕੀ ਤੋਕੜ ਗੱਬਣਾ ਵੀਰਿਓ, ਦੁੱਧ 3 ਕਿਲੋ ਆ, ਰੇਟ ਵੀਰ ਦਾ ਠੀਕ ਆ, ਜਾਇਜ਼ ਆ, 40,000 ਹਨਾ।
ਹਾਂ ਬਿਲਕੁਲ ਜਾਇਜ਼। ਹੁਣ ਭਾਈ ਇਹ ਵੇਖੋ ਮੱਝਾਂ ਚੁੱਕੀ ਤਿਆਰ ਆ ਮੱਝ, ਬਸ ਮੈਨੂੰ ਮੈਂ ਤਾਂ ਘਰ ਵਾਲਿਆਂ ਦੇ 1.5 ਮਹੀਨਾ, ਮੈਂ ਤਾਂ 2-4 ਦਿਨ ਵੱਧ ਦੱਸਣਿਆ। ਚੱਡਾ ਪੂਰਾ ਬਣੂ ਥੱਲੇ ਤੱਕ ਵੇਖੋ ਦੇਖੋ।
ਬਿਲਕੁਲ ਬਿਲਕੁਲ ਵੀਰੇ, ਇੱਕ ਹੈ ਵੀ ਸਲਾਗਾ ਹਨਾ, ਚੰਗੀ ਝੋਟੀ ਆ।
ਹਾਂਜੀ ਹਾਂਜੀ ਹਾਂ
ਬਾਕੀ ਵੀਰੇ ਢਾਲੀ ਆ ਗਈ, ਇਹ ਵੀ ਕਰਮਾਂ ਵਾਲੀ ਮੰਨੀ ਜਾਂਦੀ ਆ, ਚੰਗੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਲੀ ਜੁੜੀ ਆ, ਤਿੰਨ ਹੀ ਪਸ਼ੂ ਵੀਰੇ ਹਨਾ।
ਤੇ ਨਹੀਂ ਬਸ
ਵੇਖੋ ਵੀਰੇ ਤਿੰਨ ਹੀ ਪਸ਼ੂ ਆ ਵੀਰੇ ਕੋਲੇ, ਰੇਟ ਵੀਰ ਦੇ ਜਾਇਜ਼ ਆ। ਕੱਦ ਕਾਠ ਵਾਲੀਆਂ ਵੱਡੀਆਂ ਝੋਟੀਆਂ ਨੇ, ਤੋਕੜ ਗੱਬਣਾ। ਇਹ ਥੋੜੀ ਵੀਰੇ ਪੱਧਰੇ ਮੁੱਲ ਵੀ ਪੱਧਰਾ ਵੀਰ ਨੇ ਕੀਤਾ, ਰੇਟ ਜਾਇਜ਼ ਕੀਤਾ।
ਜਿਹੜਾ ਵੀ ਆਹ ਝੋਟੀ ਲੈ ਜਾਊਗਾ ਉਹਨੂੰ ਗਾਈ ਉਹ 3 ਕਿਲੋ ਵਾਲੀ ਨਾਲ ਫ੍ਰੀ ਦੇ ਦਾਂਗੇ, ਆਫਰ ਹੀ ਲਾਤਾ ਇਹ।
3 ਕਿਲੋ ਵਾਲੀ, ਕਿਆ ਬਾਤ ਹੈ। ਕਿਹੜੀ ਵੀਰ ਜੀ?
ਆਹ 3 ਕਿਲੋ ਵਾਲੀ ਫ੍ਰੀ ਗਾਂ ਨਾਲ, 3 ਕਿਲੋ ਦੁੱਧ ਫ੍ਰੀ ਨਾਲ, ਵੱਡੀ ਮੱਝ ਦੇ ਨਾਲ ਫ੍ਰੀ ਦੇ ਦਾਂਗੇ ਗੱਭਣ ਨਾ ਜੇ।
ਆਹ 3 ਕਿਲੋ ਵਾਲੀ ਫ੍ਰੀ, ਵੱਡੀ ਮਹਿਣ ਆ ਵੀਰੇ, ਗੱਬਣ ਆ, ਕਿਆ ਬਾਤ ਹੈ ਜੀ।
ਹਾਂ
ਵੇਖੋ ਵੀਰੇ, ਜੇ ਕੋਈ ਵੀਰ ਜੋੜਾ ਜਿਹੜਾ ਪਾਲੂ ਕਰ ਦਿਓ ਮਾਂ ਤਨ ਹਨਾ,
ਬਿਲਕੁਲ ਕਰਦਾ, ਜੇ ਕੋਈ ਜੋੜਾ ਲਊਗਾ ਫਿਰ ਵੀ ਦੇ ਦਾਂਗੇ ਉਹਦੇ ਨਾਲ।
ਇਹ ਜੋੜੇ ਨਾਲ ਉਹ ਵੀ ਦੇ ਦਿਓ ਵੈੜ ਹਨਾ।
ਹਾਂ ਪਰ ਲਾਲ ਗੱਲ ਵੇਲੋ ਕਿੱਡੀ ਜੀ।
ਇਹ ਚੰਗੀ ਸ਼ਕੀਨ ਵੈੜ ਆ ਗਈ ਹਨਾ।
ਹਾਂ ਚਲੋ ਦੁੱਧ 3 ਕਿਲੋ ਜੇ ਸੀਸ ਵਾਲੇ ਨਹੀਂ ਕੋਈ ਲੱਤਾਂ ਮਾਰਨ ਵਾਲੀ ਹੈ ਵੇਖੋ।
ਬਿਲਕੁਲ ਵੀਰ ਜੀ,
ਇਹਨਾਂ ਕੋਈ ਵੀਰ ਕਵੇ ਪਤਾ ਕਿਉਂ ਦੇਂਦੇ ਆ, ਕਿਤੇ ਲੱਤਾਂ ਲੱਤਾਂ ਨਹੀਂ ਮਾਰਦੇ, ਉਹ ਠੰਡੀ ਧੀਰੀ ਆ, ਇਹ ਸੀਲ ਹੈ।
ਪ੍ਰਿੰਟ ਪ੍ਰਿੰਟ ਚੰਗਾ ਵੀਰ ਜੀ, ਰੰਗ ਬਾਜ ਹਨਾ।
ਹਾਂ ਰੰਗ ਬਾਜ ਹੈ।
ਠੀਕ ਹੈ ਜੀ। ਵੇਖੋ ਵੀਰਿਓ ਰੇਟ ਵੀਰ ਦੇ ਜਾਇਜ਼ ਆ। ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰ ਜੀ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ ਵੀਰ ਜੀ, ਤੁਹਾਡਾ ਆਪਦਾ ਫਰਜ਼ ਬਣਦਾ ਜੀ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਨਾਂ ਦੱਸ ਦੀ ਫਿਰ ਆਪਣਾ।
ਨਾਮ ਆਪਣਾ ਸੋਨੂ, ਸ਼ਹਿਰ ਦੇ ਨਾਲ, ਜ਼ਿਲ੍ਹਾ ਅੰਮ੍ਰਿਤਸਰ, ਮੇਨ ਫਤਿਹਗੜ੍ਹ ਰੋਡ ਦੇ ਪੰਪ ਤੇ ਲੱਗੇ ਆਪਣਾ ਘਰ ਆ।
ਠੀਕ ਹੈ ਜੀ, ਫੋਨ ਨੰਬਰ ਵੀ ਜੀ ਦੱਸ ਦਿਓ।
ਹਾਂ ਫੋਨ ਨੰਬਰ 9816965751।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।